ਮੁਸਲਮਾਨਾਂ ਦਾ ਪਵਿੱਤਰ ਤਿਉਹਾਰ ਚੱਲ ਰਿਹਾ ਹੈ ramzan ਅਤੇ ਜੁਮੇ ਦੀ namaz ਸੀ punjab ਦੇ ਵਿੱਚ। ਅਤੇ ਇਸ muslim ਵੀਰ ਦਾ ਨਾਮ ਆ ਸੈਮ ਮਲਿਕ। ਇੰਸਟਾਗ੍ਰਾਮ ਤੇ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਵੀਰ ਨੇ ਬਹੁਤ ਵੱਡਾ ਖੁਲਾਸਾ ਕੀਤਾ ਹੈ ਕਿ ਕਿਵੇਂ punjab ਦੇ ਵਿੱਚ ਮੁਸਲਮਾਨਾਂ ਨਾਲ ਵਰਤਾਓ ਕੀਤਾ ਜਾਂਦਾ ਹੈ। ਇਸ ਵੀਰ ਦੀ ਵੀਡੀਓ ਦੇਖ ਕੇ ਤੁਸੀਂ ਵੀਡੀਓ ਨੂੰ ਆਪੇ ਹੀ ਸ਼ੇਅਰ ਕਰ ਦੇਣਾ ਆ। ਪਹਿਲਾਂ ਇਸ ਵੀਰ ਦੀ ਵੀਡੀਓ ਦੇਖੋ।
ਅਸਲਾਮ ਅਲੈਕੁਮ, ਆਦਾਬ, ਨਮਸਕਾਰ, ਸਤਿ ਸ੍ਰੀ ਅਕਾਲ। ਔਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਨਮਾਜ਼ੀ namaz ਪੜ੍ਹ ਕੇ ਨਿਕਲੇ ਆ। ਇਹ punjab ਜਿਹੜਾ ਸਾਡਾ ਸ਼ਹਿਰ ਆ, ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸਭ ਤੋਂ ਵਧੀਆ ਸ਼ਹਿਰ ਤਾਂ ਹੈਗਾ ਕਿਉਂਕਿ ਇੱਥੇ sikh, ਈਸਾਈ, ਮੁਸਲਮਾਨ ਸਾਰੇ ਪਿਆਰ ਨਾਲ ਰਹਿੰਦੇ ਆ। ਜਿੱਦਾਂ ਕਿ ਇੱਕ ਪਾਸੇ ਦੇਸ਼ ਦੇ ਮਾਹੌਲ ਖਰਾਬ ਕਰਨ ਦੀ ਗੱਲਾਂ ਕੁਛ ਕਰਦੇ ਪਏ ਸੀ ਰਾਜਨੀਤਿਕ ਤੱਤਵ ਵਾਸਤੇ, ਇੱਕ ਪਾਸੇ ਦੇਖ ਸਕਦੇ ਆ ਕਿ ਇੱਥੇ ਲੋਕੀ ਹੋਲੀ ਵੀ ਮਨਾ ਰਹੇ ਆ ਔਰ namaz ਪੜ੍ਹ ਕੇ ਨਮਾਜ਼ੀ ਵੀ ਨਿਕਲੇ ਗਏ ਆ। ਪਰ ਇੰਨੇ ਭਾਈਚਾਰੇ ਦੇ ਨਾਲ, ਇੰਨੇ ਪਿਆਰ ਦੇ ਨਾਲ ਇੱਥੇ ਹਰ ਚੀਜ਼ ਹੋ ਰਹੀ ਆ ਕਿ ਮੈਂ ਕਹਿੰਦਾ ਕਿ punjab ਵਰਗੀ ਕੋਈ ਰੀਸ ਨਹੀਂ ਹੈ। ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜਾ ਸਭ ਤੋਂ ਵਧੀਆ ਸ਼ਹਿਰ ਆ, ਉਹ punjab ਆ, ਕਿਉਂਕਿ ਇੱਥੇ ਹਰ ਧਰਮ ਦਾ ਸਤਿਕਾਰ ਬਰਾਬਰ ਕੀਤਾ ਜਾਂਦਾ ਹੈਗਾ। ਤੇ ਮੈਂ ਅਪੀਲ ਕਰਦਾ ਸਾਰੇ ਦੇਸ਼ ਵਾਸੀਆਂ ਤੋਂ ਕਿ ਐਦਾਂ ਹੀ ਪੂਰੇ ਦੇਸ਼ ਦੇ ਵਿੱਚ ਘਰ ਹੋਲੀ ਦਾ ਤਿਉਹਾਰ ਵੀ ਮਨਾਇਆ ਜਾਵੇ ਔਰ ramzan ਦੇ ਜਿਹੜਾ ਇਬਾਦਤ ਦਾ ਮਹੀਨਾ ਹੈਗਾ, ਮੁਸਲਮਾਨ ਭਰਾ ਪਿਆਰ ਦੇ ਨਾਲ ਉਹ ਵੀ ਪੂਰਾ ਕਰੇ। ਨਮਸਕਾਰ, ਸਤਿ ਸ੍ਰੀ ਅਕਾਲ, ਆਦਾਬ, ਸਲਾਮ ਅਲੈਕੁਮ।
ਤਾਂ ਤੁਸੀਂ ਇਸ muslim ਵੀਰ ਦੀ ਵੀਡੀਓ ਦੇਖ ਹੀ ਲਈ ਆ। ਜੋ ਜੋ ਗੱਲਾਂ ਇਸ ਵੀਰ ਨੇ ਆਖੀਆਂ ਨੇ, ਬਿਲਕੁਲ ਸੱਚ ਨੇ। punjab ਦੇ ਵਿੱਚ hindu, sikh, muslim, ਈਸਾਈ ਸਭ ਰਲ ਮਿਲ ਕੇ ਰਹਿੰਦੇ ਨੇ। ਨਫ਼ਰਤ ਆ ਉਹ ਬਾਹਰਲੀ ਸਟੇਟਾਂ ਦੇ ਵਿੱਚ ਬਹੁਤ ਜ਼ਿਆਦਾ ਫੈਲਾਈ ਜਾਂਦੀ ਆ। ਤੁਹਾਨੂੰ ਤਾਂ ਪਤਾ ਹੀ ਆ, ਸੋਸ਼ਲ ਮੀਡੀਆ 'ਤੇ ਜਿਵੇਂ ਤੁਸੀਂ ਵੀਡੀਓਜ਼ ਦੇਖਦੇ ਹੋਵੋਗੇ, ਤੁਸੀਂ ਅਣਜਾਣ ਨਹੀਂ ਹੋ। ਬੇਸ਼ੱਕ ਤੁਸੀਂ ਗੱਲਾਂ ਨੂੰ ਨਾ ਦੱਸੋ, ਪਰ ਫਿਰ ਵੀ ਤੁਹਾਨੂੰ ਪਤਾ ਆ ਕੀ ਹੁੰਦਾ ਆ ਸੋਸ਼ਲ ਮੀਡੀਆ 'ਤੇ ਅਤੇ ਬਾਹਰਲੀ ਸਟੇਟਾਂ ਦੇ ਵਿੱਚ। punjab ਦੇ ਵਿੱਚ ਆਪਸੀ ਭਾਈਚਾਰਾ ਬਹੁਤ ਵੱਡਾ। ਜਿਹੜੇ punjabi ਮੁਸਲਮਾਨ ਨੇ, ਉਹ ਰਲ ਮਿਲ ਕੇ ਰਹਿੰਦੇ ਨੇ hindu ਅਤੇ sikh ਭਰਾਵਾਂ ਦੇ ਨਾਲ। ਇੱਕ ਲਾਈਕ ਬਣਦਾ ਇਸ ਵੀਡੀਓ ਦੇ ਲਈ ਅਤੇ ਇੱਕ ਲਾਈਕ ਬਣਦਾ hindu ਅਤੇ sikh ਵੀਰਾਂ ਦੇ ਲਈ, ਜੋ punjab ਦੇ ਵਿੱਚ ਯੂਨਿਟੀ ਕਾਇਮ ਕੀਤੀ ਹੋਈ ਹੈ ਉਸ ਦੇ ਲਈ। ਧੰਨਵਾਦ।